ਲਓ ਜੀ, ਲੱਦੜ ਦੇਸੀ ਬਲਾਕ ਅੱਜ ਜੀ ਸ਼ੁਰੂਆਤ ਫਰੀਦਕੋਟ ਪਹੁੰਚੇ ਸਾਂ ਤਾਂ ਅਸੀਂ ਇੱਕ ਹੋਟਲ ਵੇਖਿਆ ਹਸਪਤਾਲ ਮੈਡੀਕਲ ਕੇਅਰ ਦੇ ਸਾਹਮਣੇ, ਜਿੱਧਰ ਦਵਾਈਆਂ ਵਾਲੀਆਂ ਦੁਕਾਨਾਂ, ਉਸ ਦੇ ਖੱਬੇ ਹੱਥ, ਸੱਜੇ ਹੱਥ ਨੂੰ। ਤਾਂ ਉੱਥੇ 30 ਰੁਪਏ ਦੀ ਥਾਲੀ ਦਿੱਤੀ ਜਾਂਦੀ ਹੈ ਪ੍ਰਸ਼ਾਦੇ ਦੀ, ਜਿਹਦੇ ਵਿੱਚ ਸਬਜ਼ੀ, ਰਾਇਤਾ, ਤਾਂ ਦਾਲ ਅਤੇ ਨਾਲ ਮਿਰਚ ਦਾ ਅਚਾਰ। ਬਹੁਤ ਵਧੀਆ ਪ੍ਰਸ਼ਾਦਾ, ਪੂਰਾ ਚੋਪੜ ਸਵਾਰ ਕੇ ਦਿੰਦੇ 30 ਰੁਪਏ ਦੇ ਵਿੱਚ। ਅਤੇ ਜਿਹਦੇ ਵਿੱਚ ਕਈ ਵਾਰਾਂ ਕੀ ਹੁੰਦਾ ਕਿ ਕੋਈ ਗਰੀਬ ਗੁਰਬਾ ਜਾਂਦਾ ਵਾ, 100-100, 150-150 ਦੇ ਵਿੱਚ ਰੋਟੀ ਖਾਂਦਾ ਵਾ, ਹੈ ਨਾ, ਪਾਸਿਓਂ ਹੋਟਲ ਤੋਂ। ਤਾਂ ਬਹੁਤ ਵਧੀਆ ਪ੍ਰਸ਼ਾਦਾ ਜਿਹੜਾ 30 ਰੁਪਏ ਦੇ ਵਿੱਚ ਪੇਟ ਭਰ ਕੇ ਪ੍ਰਸ਼ਾਦਾ ਖਵਾਇਆ ਜਾਂਦਾ। ਜਿੰਨਾ ਮਰਜ਼ੀ ਵਾਰੀ ਦਾਲ ਲਓ, ਜਿੰਨੇ ਵਾਰੀ ਮਰਜ਼ੀ ਸਬਜ਼ੀ ਲਓ, ਅਤੇ ਬਹੁਤ ਹੀ ਵਧੀਆ ਜਿਹੜਾ ਖਾਣਾ ਖਵਾਇਆ ਜਾਂਦਾ ਵਾ, ਚੋਪੜਿਆ ਸਵਾਰਿਆ। ਅਤੇ ਬਈ ਅੱਜ ਛਕ ਕੇ ਆਏ, ਆਨੰਦ ਆ ਗਿਆ 30 ਰੁਪਏ ਦੇ ਵਿੱਚ। ਅਤੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਹਸਪਤਾਲ ਜਾਂ ਵੈਸੇ ਵੀ ਕੋਈ ਗਰੀਬ ਗੁਰਬਾ, ਕਈਆਂ ਕੋਲੇ ਪੈਸੇ ਨਹੀਂ ਹੁੰਦੇ, ਤਾਂ ਉੱਥੋਂ 30 ਰੁਪਏ ਦੇ ਵਿੱਚ ਪ੍ਰਸ਼ਾਦਾ ਜਿਹੜਾ ਛਕ ਸਕਦਾ ਵਾ। ਅਤੇ ਇਸ ਕਰਕੇ ਵੱਧ ਤੋਂ ਵੱਧ ਮੇਰੇ ਵੀਰ ਇਹਨੂੰ ਸ਼ੇਅਰ ਵੀਡੀਓ ਨੂੰ ਕਰਕੇ ਤਾਂ ਜਿਹੜੀ ਹਰ ਇੱਕ ਕੋਲੇ ਜਿਹੜੀ ਵੀਡੀਓ ਪਹੁੰਚਾਈ ਜਾਵੇ, ਕਿਉਂਕਿ ਹਰ ਇੱਕ ਜਿਹੜਾ ਗਰੀਬ ਗੁਰਬਾ ਜਿਹੜਾ ਇਹ ਪ੍ਰਸ਼ਾਦਾ ਛਕ ਸਕੇ 30 ਰੁਪਏ ਦੇ ਵਿੱਚ। ਅਤੇ ਬਹੁਤ ਹੀ ਵਧੀਆ ਮੈਨੂੰ ਸਿਸਟਮ ਲੱਗਾ। ਇਹਦੇ ਵਿੱਚ ਪੁੰਨ ਦਾਨ ਵੀ ਆ ਜਾਂਦਾ, ਕਿਉਂਕਿ ਅੱਜ ਕੱਲ੍ਹ 30 ਰੁਪਏ ਦੇ ਵਿੱਚ ਆਉਂਦਾ ਕੀ ਹੈ, ਹੈ ਨਾ? ਅਤੇ 30 ਰੁਪਏ ਦੇ ਵਿੱਚ ਜਿਹੜਾ ਪ੍ਰਸ਼ਾਦਾ ਵਾ, ਪੇਟ ਭਰ ਕੇ ਖਵਾਇਆ ਜਾਂਦਾ ਵਾ। ਜਿੰਨੇ ਵਾਰੀ ਮਰਜ਼ੀ ਪ੍ਰਸ਼ਾਦਾ ਲੈ ਲਓ, ਜਿੰਨੇ ਵਾਰੀ ਮਰਜ਼ੀ ਮਤਲਬ ਸਬਜ਼ੀ ਲੈ ਲਓ। ਤਾਂ ਬਹੁਤ ਵਧੀਆ ਮੈਨੂੰ ਇਹਨਾਂ ਦਾ ਸਿਸਟਮ ਲੱਗਾ। ਇਹਦੇ ਵਿੱਚ ਪੁੰਨ ਦਾਨ ਵੀ ਕੀਤਾ ਜਾਂਦਾ, ਕਿਉਂਕਿ 30 ਰੁਪਏ ਦੇ ਵਿੱਚ ਕੁਛ ਨਹੀਂ ਆਉਂਦਾ। ਅਤੇ ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਹਰ ਇੱਕ ਬੰਦਾ ਜਿਹੜਾ ਪ੍ਰਸ਼ਾਦਾ ਛਕ ਲਵੇ ਉੱਥੋਂ। ਤਾਂ ਵੈਸੇ ਤਾਂ ਲਾਗੇ ਗੁਰਦੁਆਰਾ ਸਾਹਿਬ ਵੀ ਹੈਗਾ, ਉੱਥੇ ਵੀ ਫ੍ਰੀ ਲੰਗਰ ਚੱਲੀ ਜਾਂਦਾ, ਪਰ ਫਿਰ ਵੀ ਕਿਸੇ ਟਾਈਮ ਕੀ ਆ, ਅੱਗਾ ਪਿੱਛਾ ਹੋ ਜੇ ਤਾਂ ਇੱਥੋਂ ਛਕ ਸਕਦਾ ਵਾ। ਵਾਹਿਗੁਰੂ ਜੀ ਕਾ ਖਾਲਸਾ।